ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸਲੌਦੀ ਸਿੰਘਾਂ ਦੀ ਅਮਰ ਸ਼ਹੀਦ ਬਾਬਾ ਗਊਆਂ ਵਾਲਿਆਂ ਦੇ ਅਸਥਾਨ ਤੇ ਨੌਜਵਾਨ ਸਭਾ ਵੱਲੋਂ ਇੱਕ ਦੰਦਾਂ ਦਾ ਭਾਈ ਇਲਾਜ ਦਾ ਕੈਂਪ ਲੱਗ ਰਿਹਾ ਹੈ ਤੇ ਅੱਗੇ ਵੀ ਇੱਥੇ ਲੋਕ ਭਲਾਈ ਦੇ ਕੰਮ ਸੇਵਾ ਚੱਲਦੀ ਰਹਿੰਦੀ ਆ, ਕਿ ਜੋ ਕਿ ਕੋਈ ਇਲਾਜ ਦਾ ਕੈਂਪ, ਕੋਈ ਗੁੱਡੀਆਂ ਦੇ ਵਿਆਹਾਂ ਦਾ ਤੇ ਕੋਈ ਅੱਖਾਂ ਦਾ ਕੈਂਪ ਵੀ, ਇਹ ਸਮਾਜ ਦੀ ਸੇਵਾ ਜਿਹੜੀ ਇਹ ਚੱਲਦੀ ਰਹਿੰਦੀ ਹੈ ਨੌਜਵਾਨ ਸਭਾ ਵੱਲੋਂ, ਇਸ ਨਗਰ ਵੱਲੋਂ ਤੇ ਇਸ ਅਮਰ ਸ਼ਹੀਦ ਬਾਬੇ ਗਊਆਂ ਵਾਲੇ ਦੀ ਕਮੇਟੀ ਵੱਲੋਂ। ਤੇ ਅਸੀਂ ਧੰਨਵਾਦ ਕਰਦੇ ਹਾਂ ਡਾਕਟਰਾਂ ਦਾ ਤੇ ਸਾਡੇ ਪੱਤਰਕਾਰ ਵੀਰਾਂ ਦਾ, ਤੇ ਜਿਨ੍ਹਾਂ ਨੇ ਇਹ ਕੈਂਪ ਲਵਾ ਕੇ ਦੁਨੀਆ ਦਾ ਭਲਾ ਕਰਿਆ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕ੍ਰਿਸ਼ਨ ਲਾਲ ਜੀ, ਨਗਰ ਵਿਕਾਸ ਐਂਡ ਸੋਸ਼ਲ ਵੈਲਫੇਅਰ ਕਲੱਬ ਵੱਲੋਂ ਅੱਜ ਦੰਦਾਂ ਦੇ ਚੈੱਕਅਪ ਵਾਸਤੇ ਕੈਂਪ ਲਗਾਇਆ ਗਿਆ ਹੈ ਸਲੌਦੀ ਪਿੰਡ 'ਚ। ਸੋ ਦੇਸ਼ ਭਗਤ ਕਾਲਜ ਵੱਲੋਂ ਡਾਕਟਰਾਂ ਦੀ ਟੀਮ ਆਈ ਆ, ਕਿਉਂਕਿ ਇਸ ਦਾ ਲਾਭ ਆ ਜਿਹੜਾ ਸਾਡਾ ਨਗਰ ਵਧੀਆ ਲੈ ਰਿਹਾ। ਉਹ ਡਾਕਟਰਾਂ ਦੀ ਟੀਮ ਬਹੁਤ ਵਧੀਆ ਤੇ ਅਸੀਂ ਧੰਨਵਾਦ ਕਰਦੇ ਹਾਂ ਵੀ ਜਿਹੜੇ ਲੋੜਵੰਦ ਗਰੀਬ ਪਰਿਵਾਰ ਆ, ਉਹਨਾਂ ਨੂੰ ਸਹੂਲਤ ਆ ਜਿਹੜੀ ਇਸ ਕੈਂਪ ਦੇ ਥਰੂ ਮਿਲ ਰਹੀ ਆ। ਸੋ ਅਸੀਂ ਇਸ ਦੇ ਨਾਲ ਨਾਲ ਅਸੀਂ ਪੱਤਰਕਾਰ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਜਿਹੜੇ ਇਹੋ ਜਿਹੇ ਉਪਰਾਲਿਆਂ ਦੇ ਵਿੱਚ ਸ਼ਾਮਲ ਹੋ ਕੇ ਇੱਕ ਲੋਕਾਂ ਤੱਕ ਵਧੀਆ ਮੈਸੇਜ ਪਹੁੰਚਾਉਂਦੇ ਨੇ। ਜਿਹੜੇ ਲੋੜਵੰਦ ਪਰਿਵਾਰ ਹੁੰਦੇ ਨੇ, ਉਹਨਾਂ ਤੱਕ ਇੱਕ ਵਧੀਆ ਮੈਸੇਜ ਪਹੁੰਚਦਾ ਇੱਕ ਪੱਤਰਕਾਰਾਂ ਦੇ ਵੀਰਾਂ ਦੇ ਥਰੂ। ਇਸ ਕਰਕੇ ਅਸੀਂ ਸਾਰੇ ਨਗਰ ਦਾ ਤੇ ਡਾਕਟਰਾਂ ਦੀ ਟੀਮ ਦਾ ਤੇ ਪੱਤਰਕਾਰ ਵੀਰਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ।
ਹੋਰ ਕੀ ਕੀ ਕਾਰਜ ਕੀਤੇ ਜਾ ਰਹੇ ਨੇ ਪਿੰਡ ਦੀ ਭਲਾਈ ਵਾਸਤੇ?
ਸੰਸਥਾ ਵੱਲੋਂ ਜੀ ਜਿਵੇਂ ਵਿਕਾਸ ਨੂੰ ਲੈ ਕੇ ਚੱਲ ਰਿਹਾ ਜੀ ਤੇ ਵਿਕਾਸ ਦਾ ਕੰਮ ਕਰ ਰਹੇ ਹਾਂ ਜੀ ਅਸੀਂ।
ਵੀਡੀਓ ਆਉਣਾ, ਵੀਡੀਓ ਬੰਦ ਕਰ ਦਿਓ।
ਤੇ ਹੋਰ ਇੱਕ ਪਬਲਿਕ ਨੂੰ ਜਿਵੇਂ ਸਮੱਸਿਆਵਾਂ ਆਉਂਦੀਆਂ ਨੇ ਤਾਂ ਅਸੀਂ ਆਪਣੇ ਕਲੱਬ ਦੇ ਵੱਲੋਂ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰਨ ਦਾ ਇੱਕ ਅਹ, ਜਿਹੜਾ ਯਤਨ ਆ ਉਹ ਅਸੀਂ ਕਰ ਰਹੇ ਹਾਂ। ਜਿਵੇਂ ਕਿ ਪਿੰਡ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਐਵੇਂ ਦੀਆਂ ਹੁੰਦੀਆਂ ਵੀ ਜਿਨ੍ਹਾਂ ਨੂੰ ਆਪਾਂ ਬਿਆਨ ਨਹੀਂ ਕਰ ਸਕਦੇ, ਤੇ ਜਿਵੇਂ ਜਿਵੇਂ ਸਾਡੇ ਸਾਹਮਣੇ ਆਈ ਜਾਂਦੀਆਂ ਨੇ ਉਸ ਉਹਦਾ ਅਸੀਂ ਹੱਲ ਕਰਦੇ ਜਾਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵੰਤ ਸਿੰਘ ਮਾਜਰਾ ਜੀ, ਜਿਨ੍ਹਾਂ ਦਾ ਗੁਰੂ ਅਰਜਨ ਦੇਵ ਧਰਮ ਪ੍ਰਚਾਰ ਟਰਸਟ ਜਨਰਲ ਸਕੱਤਰ, ਤੇ ਅਸੀਂ ਅੱਜ ਪਹੁੰਚੇ ਹਾਂ ਪਿੰਡ ਸਿੰਘਾਂ ਦੀ ਸਲੌਦੀ, ਜਿੱਥੇ ਆਪਣੇ ਅ, ਦੇਸ਼ ਭਗਤ ਅਮ, ਡਾਕਟਰਾਂ ਦੀ ਟੀਮ ਪਹੁੰਚੀ ਹੈ, ਜਿੱਥੇ ਉਹਨਾਂ ਨੇ ਵੱਲੋਂ ਫ੍ਰੀ ਦੰਦਾਂ ਦਾ ਚੈੱਕਅਪ ਕੀਤਾ ਜਾ ਰਿਹਾ ਤੇ ਪਿੰਡ ਦੇ ਸਾਰੇ ਨਗਰ ਵਾਸੀ ਇਸ ਦਾ ਲਾ- ਲਾਹਾ ਲੈ ਰਹੇ ਨੇ। ਬਹੁਤ ਹੀ ਰਿਸਪੌਂਸ ਬਹੁਤ ਵਧੀਆ ਹੀ ਮਿਲਿਆ, ਉਪਰਾਲਾ ਕੀਤਾ ਤੇ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਵਾਹਿਗੁਰੂ ਜੀ ਕਾ
ਮੇਰਾ ਨਾਮ ਡਾਕਟਰ ਰਾਜਵਿੰਦਰ ਕੌਰ ਹੈ, ਦੇਸ਼ ਭਗਤ ਡੈਂਟਲ ਹਸਪੀਟਲ ਤੋਂ ਸਰ ਆਏ ਹਾਂ ਅਸੀਂ।
ਕੀ ਅੱਜ ਜਿਹੜਾ ਸਲੌਦੀ ਚ ਕੈਂਪ ਲਾਇਆ, ਕੀ ਕੀ ਇਹਦੇ ਵਿੱਚ ਤੁਸੀਂ ਟ੍ਰੀਟਮੈਂਟ ਦੇ ਰਹੇ ਹੋ?
ਸਰ, ਇਹਦੇ ਵਿੱਚ ਅਸੀਂ ਜਿੱਦਾਂ ਪਹਿਲਾਂ ਤਾਂ ਸਾਡਾ ਮੇਨ ਹੈਗਾ, ਅਸੀਂ ਚੈੱਕਅਪ ਕਰ ਰਹੇ ਹਾਂ ਸਾਰੇ ਪੇਸ਼ੈਂਟਾਂ ਦਾ ਤੇ ਉਹਨਾਂ ਨੂੰ ਜਿੱਦਾਂ ਉਹਨਾਂ ਦੇ ਲੋੜ ਮੁਤਾਬਿਕ ਉਹਨਾਂ ਦੇ ਦਵਾਈਆਂ ਵਗੈਰਾ ਦੇ ਰਹੇ ਹਾਂ, ਦੰਦ ਕੱਢ ਰਹੇ ਹਾਂ ਤੇ ਦੰਦਾਂ ਦੀ ਸਫਾਈ ਵਗੈਰਾ ਵੀ ਟ੍ਰੀਟਮੈਂਟ ਅਸੀਂ ਅਦਾ ਕਰ ਰਹੇ ਹਾਂ, ਤੇ ਅਸੀਂ ਉਹਨਾਂ ਨੂੰ ਪਰਚੀਆਂ ਦੇ ਰਹੇ ਹਾਂ ਜਿਹਦੇ 'ਚ ਉਹਨਾਂ ਦੇ ਅੱਧੇ ਰੇਟ ਤੇ ਉਹਨਾਂ ਦੇ ਹਸਪੀਟਲ ਜਾ ਕੇ ਟ੍ਰੀਟਮੈਂਟ, ਮਤਲਬ ਉਹਨਾਂ ਨੂੰ ਪੰਜਾਹ ਪਰਸੈਂਟ ਕਾਸਟ ਤੇ ਹੋਊਗਾ।
ਜਿਹੜੇ ਦੰਦ ਕੱਢ ਰਹੇ ਹੋ, ਉਹਨਾਂ ਦੇ ਲਗਾਉਣ ਵਾਸਤੇ ਕਿੰਨੀ ਕੁ ਕਾਸਟ ਉਹਨਾਂ ਨੂੰ?
ਕਾਸਟ ਸਰ ਇਹਨਾਂ ਦੀ ਅਕੋਰਡਿੰਗ ਟੂ ਵੀ ਜਿੱਦਾਂ ਉਹ ਦੰਦ ਕੱਢਣ ਪਾਉਣ ਵਾਲੇ ਲਗਾਉਣਗੇ ਜਾਂ ਫਿਕਸ ਲਗਾਉਣਗੇ, ਉੱਦਾਂ ਉੱਦਾਂ ਕਾਸਟ ਹੋਊਗੀ ਤੇ ਉਹਨਾਂ ਵਿੱਚ ਅਸੀਂ ਉਹਨਾਂ ਨੂੰ ਕੰਸੈਸ਼ਨ ਦੇਵਾਂਗੇ ਟ੍ਰੀਟਮੈਂਟ ਦੇ ਵਿੱਚ।
ਪੰਜਾਹ ਪਰਸੈਂਟ?
ਹਾਂਜੀ ਸਰ, ਪੰਜਾਹ ਪਰਸੈਂਟ।
ਕਿੰਨੇ ਕੁ ਪੇਸ਼ੈਂਟ ਦਾ ਤੁਸੀਂ ਇੱਥੇ ਕਰ ਸਕਦੇ ਹੋ?
ਹਜੇ ਤੱਕ ਸਰ ਅਸੀਂ ਪੰਦਰਾਂ ਵੀਹ ਪੇਸ਼ੈਂਟ ਚੈੱਕ ਕਰ ਰਹੇ ਹਾਂ ਤੇ ਉਹਨਾਂ ਦੇ ਤੇ ਉਹਨਾਂ ਦੇ ਵਿੱਚੋਂ ਅਸੀਂ ਪੰਜ ਛੇ ਪੇਸ਼ੈਂਟਾਂ ਦੇ ਦੰਦ ਕੱਢ ਦਿੱਤੇ ਨੇ ਤੇ ਪਿੱਛੇ ਆਪਣੇ ਦਸ ਬਾਰਾਂ ਦੇ ਸਰ ਸਫਾਈ ਵੀ ਚੱਲ ਰਹੀ ਹੈ।
ਜਿਹੜੇ ਡਾਕਟਰ ਤੁਸੀਂ ਜਿਹੜੀ ਆਪਣੇ ਆਪ ਪੇਸ਼ੈਂਟ ਨੇ, ਮਰੀਜ਼ ਨੇ ਜਾਂ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਦੇ ਹੋ ਵੀ ਦੰਦਾਂ ਦੀ ਕਿਵੇਂ ਬਚਾਅ ਕੀਤਾ ਜਾਵੇ, ਜਿਹੜੇ ਬਿਮਾਰੀਆਂ ਲੱਗ ਰਹੀਆਂ ਦੰਦਾਂ ਦੀ?
ਅਸੀਂ ਸਰ ਕੈਂਪ ਦੇ ਥਰੂ ਮਤਲਬ ਲੋਕਾਂ ਨੂੰ ਇਹੀ ਜਾਗਰੂਕ ਕਰਦੇ ਹਾਂ ਵੀ ਆਪਣੇ ਦੰਦਾਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ, ਜਿਹਦੇ ਵਿੱਚ ਅਸੀਂ ਪੇਸ਼ੈਂਟਾਂ ਨੂੰ ਕਹਿੰਦੇ ਹਾਂ ਵੀ ਰੋਜ਼ ਸਵੇਰੇ ਜਾਂ ਰਾਤ ਨੂੰ ਰੋਟੀ ਖਾਣ ਤੋਂ ਬਾਅਦ ਬਰੱਸ਼ ਵਗੈਰਾ ਕਰਨਾ ਤੇ ਜਦੋਂ ਵੀ ਕੋਈ ਪਹਿਲਾਂ ਮਹਿਸੂਸ ਹੋ ਰਿਹਾ ਵੀ ਦੰਦ ਸਾਡਾ ਰੋਟੀ ਫਸ ਰਹੀ ਹੈ ਜਾਂ ਕੁਛ ਵੀ ਮਹਿਸੂਸ ਹੋ ਰਿਹਾ, ਉਦੋਂ ਹੀ ਆਪਾਂ ਨੂੰ ਮਤਲਬ ਕਲੀਨਿਕ ਦੇ ਵਿੱਚ ਜਾ ਕੇ ਜਾਂ ਹਸਪੀਟਲ ਦੇ ਵਿੱਚ ਜਾ ਕੇ ਆਪਣੇ ਦੰਦ ਦਾ ਟਰੀਟਮੈਂਟ ਕਰਵਾਉਣਾ ਚਾਹੀਦਾ, ਨਾ ਕਿ ਵੀ ਜਦੋਂ ਦਰਦ ਹੋਣਾ ਸ਼ੁਰੂ ਹੋ ਗਿਆ ਉਦੋਂ ਦਵਾਈ ਲੈਣ ਦੇ ਬਾਵਜੂਦ।
ਵੀਡੀਓ ਆਨ ਆ, ਵੀਡੀਓ ਬੰਦ ਕਰ ਦਿਓ।
ਆਪਾਂ ਨੂੰ ਪਹਿਲਾਂ ਹੀ ਉਹਦਾ ਟਰੀਟਮੈਂਟ ਕਰਾਉਣਾ ਚਾਹੀਦਾ। ਸਰ, ਅਸੀਂ ਦੇਸ਼ ਭਗਤ ਡੈਂਟਲ ਹਸਪੀਟਲ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੋਸ਼ਲ ਵੈਲਫੇਅਰ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਸਰ, ਅੱਜ ਕਿਸ ਚੀਜ਼ ਦਾ ਕੈਂਪ ਲਾਇਆ ਸਰ ਆਪਾਂ ਨੇ?
ਮੈਂ ਸੁਖਵਿੰਦਰ ਸਿੰਘ ਸਲੌਦੀ। ਅ, ਅੱਜ ਅਸੀਂ ਪਿੰਡ ਸਲੌਦੀ ਸਿੰਘਾਂ ਦੇ ਵਿਖੇ ਅਮਰ ਸ਼ਹੀਦ ਬਾਬਾ ਗਊਆਂ ਵਾਲੇ ਦੇ ਸਥਾਨ ਦੇ ਉੱਪਰ ਦੰਦਾਂ ਦਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਮਰੀਜ਼ ਤੁਸੀਂ ਵੇਖ ਰਹੇ ਹੋ ਵੀ ਕਾਫੀ ਵੱਡੀ ਗਿਣਤੀ ਵਿੱਚ ਪਹੁੰਚ ਚੁੱਕੇ ਨੇ ਔਰ ਇਹਨਾਂ ਦਾ ਇਲਾਜ ਚੱਲ ਰਿਹਾ। ਕਿਸੇ ਦਾ ਦੰਦ ਕੱਢਿਆ ਜਾ ਰਿਹਾ, ਕਿਸੇ ਨੂੰ ਮੈਡੀਸਨ ਦਿੱਤੀ ਜਾ ਰਹੀ ਹੈ, ਸਫਾਈ ਕਰੀ ਜਾ ਰਹੀ ਹੈ ਡਾਕਟਰਾਂ ਵੱਲੋਂ। ਇਹ ਬਹੁਤ ਵਧੀਆ ਇਹ ਉਪਰਾਲਾ ਹੈ। ਸਾਡੀ ਸੰਸਥਾ ਜਿਹੜੀ ਨਗਰ ਦੀ ਹੈ, ਨਗਰ ਵਿਕਾਸ ਕਲੱਬ, ਸੋਸ਼ਲ ਵੈਲਫੇਅਰ ਕਲੱਬ, ਜਿਹੜੀ ਸਾਡੇ ਪਿੰਡ ਦੇ ਨੌਜਵਾਨ ਨੇ, ਉਹਨਾਂ ਵੱਲੋਂ ਇਹ ਕੈਂਪ ਲਾਇਆ ਰਿਹਾ। ਅਸੀਂ ਵੀ ਇੱਥੇ ਅੱਜ ਪਹੁੰਚੇ ਹਾਂ। ਅਸੀਂ ਵੀ ਨੌਜਵਾਨਾਂ ਨੂੰ ਇੱਕ ਚੰਗਾ ਰਸਤਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਸਾਡਾ ਕੰਮ ਸੋਸ਼ਲ ਕੰਮ ਹੈ, ਜਿਹਦੇ ਵਿੱਚ ਅਸੀਂ ਆਪ ਵੀ ਕੈਂਪ ਲਾਉਂਦੇ ਹਾਂ। ਤਕਰੀਬਨ ਅਸੀਂ ਸੱਤ ਅੱਠ ਕੈਂਪ ਹੁਣ ਤੱਕ ਲਾ ਚੁੱਕੇ ਹਾਂ, ਜਿਹਦੇ ਵਿੱਚ ਜਿਹੜੇ ਲੋੜਵੰਦ ਗਰੀਬ ਸੀ ਉਹਨਾਂ ਦੇ ਇਲਾਜ ਵੀ ਹੋਏ ਨੇ। ਜਿਨ੍ਹਾਂ ਦੇ ਲੱਖਾਂ ਰੁਪਇਆ ਖਰਚ ਹੋਣਾ ਸੀ, ਉਹਨਾਂ ਦਾ ਇਲਾਜ ਅਸੀਂ ਫ੍ਰੀ ਕਰਾ ਚੁੱਕੇ ਹਾਂ। ਅਹ ਕਈ ਪੇਸ਼ੈਂਟ ਨੇ ਜਿਹੜੇ ਮੈਡੀਸਨ ਦੇ ਨਾਲ ਹੀ ਠੀਕ ਹੋ ਜਾਂਦੇ ਨੇ। ਔਰ ਅੱਜ ਅਸੀਂ ਵੀ ਸੋਚਿਆ ਵੀ ਜਿਹੜੀ ਇਹ ਸੰਸਥਾ ਵਾ ਵਧੀਆ ਕੰਮ ਕਰ ਰਹੀ ਹੈ, ਅਸੀਂ ਵੀ ਜਾ ਕੇ ਹਾਜ਼ਰੀ ਲਵਾਈਏ। ਅਸੀਂ ਹਾਜ਼ਰੀ ਲਵਾਉਣ ਵਾਸਤੇ ਆਏ ਸੀ। ਸਾਰੇ ਨੌਜਵਾਨ ਵਧੀਆ ਸੇਵਾ ਕਰ ਰਹੇ ਨੇ। ਅਸੀਂ ਨੌਜਵਾਨਾਂ ਨੂੰ ਇਹੀ ਪ੍ਰੇਰ ਕੇ ਇੱਕ ਚੰਗੇ ਪਾਸੇ ਲਾ ਰਹੇ ਹਾਂ, ਕਿਉਂਕਿ ਜਿਹੜਾ ਅੱਜ ਦਾ ਯੂਥ ਹੈ ਉਹਨਾਂ ਨੂੰ ਗਲਤ ਗਾਈਡਲਾਈਨ ਕਰਕੇ ਉਲਟ ਪਾਸੇ ਲਾਇਆ ਜਾਂਦਾ।
ਵੀਡੀਓ ਆਨ ਆ, ਵੀਡੀਓ ਬੰਦ ਕਰ ਦਿਓ।
ਪਰ ਸ੍ਰੀ ਗੁਰੂ ਅਰਜਨ ਦੇਵ ਜੀ ਧਰਮ ਪ੍ਰਚਾਰ ਟਰਸਟ ਸਲੌਦੀ ਸਿੰਘਾਂ ਦੀ ਵੱਲੋਂ ਲੰਮੇ ਸਮੇਂ ਤੋਂ ਧਰਮ ਦੇ ਖੇਤਰ ਦੇ ਵਿੱਚ, ਸਮਾਜ ਭਲਾਈ ਦੇ ਖੇਤਰ ਦੇ ਵਿੱਚ ਵੱਡੇ ਵੱਡੇ ਮੁਕਾਮ ਦੇ ਉੱਪਰ ਕੰਮ ਚੱਲ ਰਿਹਾ। ਸੋ ਹੁਣ ਇਸੇ ਦੇ ਨਾਲ ਇੱਕ ਚੀਜ਼ ਨੂੰ ਨਵੀਂ ਐਡ ਕਰ ਦਿੱਤਾ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਦੱਸਿਆ ਜਾਵੇ ਕਿ ਜਿਹੜੇ ਸਮਾਜ ਦੇ ਕੰਮ ਨੇ, ਕਿਹੋ ਜਿਹੇ ਕੰਮ ਕਰਨੇ ਚਾਹੀਦੇ ਨੇ। ਜਿਹੜੇ ਲੋੜਵੰਦ ਨੇ, ਜਿਹੜੇ ਘਰ ਬੈਠੇ ਨੇ, ਜਿਹਨਾਂ ਦਾ ਕਦੇ ਇਲਾਜ ਹੀ ਨਹੀਂ ਹੁੰਦਾ, ਉਹਨਾਂ ਵਾਸਤੇ ਅਸੀਂ ਇਹ ਉਪਰਾਲਾ ਕੀਤਾ ਵਾ, ਸੰਸਥਾ ਦੇ ਨਾਲ ਸਾਂਝੇ ਤੌਰ ਤੇ ਉੱਪਰ ਅੱਜ ਇਹ ਕੈਂਪ ਲਗਾਇਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਅੱਗੇ ਨੂੰ ਇਸ ਤੋਂ ਹੋਰ ਵਧੀਆ ਉਪਰਾਲਾ ਕੀਤਾ ਜਾਵੇ, ਤਾਂ ਜੋ ਜਿਹੜੇ ਲੋੜਵੰਦ ਨੇ, ਜਿਹੜੇ ਗਰੀਬ ਨੇ ਪਰਿਵਾਰ, ਜਿਹੜੇ ਡਾਕਟਰਾਂ ਦੀਆਂ ਫੀਸਾਂ ਨਹੀਂ ਦੇ ਸਕਦੇ, ਜਿਹੜੇ ਡਾਕਟਰਾਂ ਤੋਂ ਦਵਾਈਆਂ ਨਹੀਂ ਲੈ ਸਕਦੇ, ਉਹਨਾਂ ਵਾਸਤੇ ਇਹ ਜਿਹੜੇ ਕੈਂਪ ਨੇ ਵਰਦਾਨ ਸਾਬਤ ਹੋ ਰਹੇ। ਸੋ ਮੈਂ ਧੰਨਵਾਦ ਕਰਦਾ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਔਰ ਨਗਰ ਵਿਕਾਸ ਸੋਸ਼ਲ ਵੈਲਫੇਅਰ ਕਲੱਬ ਦਾ, ਨੌਜਵਾਨਾਂ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਅਸੀਂ ਚਾਹੁੰਦੇ ਕਿ ਅੱਗੇ ਤੋਂ ਵੀ ਇਸ ਤੋਂ ਹੋਰ ਵੱਡੇ ਜਿਹੜੇ ਕੈਂਪ ਨੇ, ਮੈਗਾ ਕੈਂਪ ਲਾਏ ਜਾਣ, ਜਿਹਦੇ ਵਿੱਚ ਆਮ ਲੋੜਵੰਦ ਆਪਣਾ ਇਲਾਜ ਕਰਵਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।